ਸਤਿ ਸ਼੍ਰੀ ਅਕਾਲ ਵੀਰ ਜੀ, Manmeet dairy farm 'ਚ ਤੁਹਾਡਾ ਬਹੁਤ ਬਹੁਤ welcome. ਅੱਜ ਦੋ ਸੂਈਆਂ ਸਵਾਈਆਂ ਵਹਿੜਾਂ ਆ ਗਿਆ ਵੀਰੋ, ਨਾ ਨਾ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਸਿਹਤਾਂ ਦੀ?
ਬਹੁਤ ਵਧੀਆ।
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਹੋਰ ਕਾਰੋਬਾਰ?
ਕਾਰੋਬਾਰ ਬਹੁਤ
ਵਧੀਆ ਜੀ।
ਮੈਂ ਨਾ ਕਿਰਪਾ ਬਾਬੇ ਦੀ ਵੀਰ ਜੀ ਪੂਰੀ।
ਵਧੀਆ ਵੀਰ।
ਅੱਜ ਕਿੰਨੇ ਨਾਗ ਆ?
ਵੀਰ ਜੀ ਦੋ ਜੇ ਨਗ ਅੱਜ।
ਦੋ ਵਜੇ।
ਦੋ ਨਾਗ ਵੀਰ ਹੁਣੀ ਕਹਿੰਦੇ ਕੁਆਲਿਟੀ ਦੇ
ਹਾਂਜੀ ਹਾਂਜੀ।
ਵਧੀਆ ਵਧੀਆ ਵੀਰ ਜੀ, ਵਧੀਆ।
ਟੌਪ ਕਲਾਸ ਵੈੜਾਂ ਵੀਰ ਜੀ, ਟੌਪ ਕਲਾਸ।
ਵਧੀਆ। ਕਰੀਏ ਫਿਰ ਅੱਜ ਜਾਣਕਾਰੀ।
ਹਾਂਜੀ ਹਾਂਜੀ।
ਹਾਂਜੀ, ਕਰੀਏ ਵੀਰ ਜੀ ਜਾਣਕਾਰੀ।
ਚਲੋ ਆ ਜਾਓ ਵੀਰ ਜੀ। ਦੱਸੋ ਵੀਰ ਜੀ ਪਹਿਲੀ ਦਾ।
ਵੀਰ ਜੀ ਇਹ ਢਾਈਆਂ ਮਹੀਨਿਆਂ ਦੀ ਸੂਈ ਜੇ
ਢਾਈਆਂ ਮਹੀਨਿਆਂ ਦੀ ਸੂਈ ਵਹਿੜ ਵੀਰ ਕਹਿੰਦਾ ਵੇਖੋ।
ਤੇ ਗਿਆਰਾਂ ਕਿਲੋ ਦੁੱਧ ਜੇ, ਦਸ ਲੀਟਰ ਦੀ ਗਰੰਟੀ।
ਗਿਆਰਾਂ ਕਿਲੋ ਦੁੱਧ, ਦਸ ਲੀਟਰ ਦੀ ਗਰੰਟੀ ਵੀਰ ਹੁਣੀ ਦੇ ਆ ਵੇਖੋ।
ਹਾਂਜੀ,
ਫਰਿੱਜਾਂ ਫਰਿੱਜਾਂ ਜੋ
ਫਰਿੱਜਾਂ ਵੀਰ ਜੀ,
ਫਰਿੱਜਾਂ।
ਹਾਂ
ਫਰਿੱਜਾਂ ਵੇਖੋ, ਇੱਥੋਂ ਮਿਲਣੀਆਂ ਜੇ।
ਨਹੀਂ ਠੀਕ ਆ ਵੀਰ ਜੀ, ਕੁਆਲਿਟੀ ਵੇਖੋ, ਠੰਡੀ ਸੀਲ ਗਾਈ ਵੇਖੋ ਵੀਰ ਜੀ।
ਆ ਵੇਖੋ ਵੀਰ ਜੀ,
ਭਾਵੇਂ ਅੱਗਿਓਂ ਦੀ ਬਹਿ ਜਾਓ, ਭਾਵੇਂ ਪਿੱਛਿਓਂ ਦੀ ਬਹਿ ਜਾਓ।
ਠੀਕ ਆ ਵੀਰ ਜੀ, ਵਧੀਆ। ਵੇਖੋ ਠੰਡੀ ਸੀਲ ਵੇਖੋ, ਧਾਰਾਂ ਵੀਰ ਚੋਂ ਤਿੰਨੇ ਵੀਰ ਬੈਠੇ ਜੋ ਇੱਥੇ ਵੇਖੋ।
ਫਾਰਮ ਵਾਲੀ
ਐਨ ਵੀਰ ਜੀ ਖੋਲੋ, ਵੀਰ ਜੀ ਖੋਲ ਦੋ ਮਰਜੀ।
ਵੀਰ ਜੀ, ਵੱਡੀ ਫਾਰਮ ਵਾਲੀ ਵੈੜ ਆ।
ਨਹੀਂ ਵਧੀਆ ਵੀਰ ਜੀ, ਠੰਡੀ ਸੀਲ ਵੇਖੋ ਵੀਰ ਜੀ, ਤਿੰਨੇ ਵੀਰ ਬੈਠੇ ਫਿਰ ਵੀ ਨਹੀਂ ਗਾਈ ਹਿੱਲੀ ਮਾਸਾ ਵੀ।
ਹਾਂਜੀ ਹਾਂਜੀ
ਬਾਕੀ ਵੀਰ ਜੀ ਅਹ ਮਹੀਨਾ ਕੁ ਹੋ ਗਿਆ ਜੇ
ਹਾਂਜੀ ਹਾਂਜੀ ਹਾਂਜੀ।
ਚ- ਚੰਗੀ ਵੈੜ ਵੇਖੋ।
ਬਣੀ ਨੂੰ,
ਮਹੀਨਾ ਹੋ ਗਿਆ ਬਣੇ ਨੂੰ ਵੀਰ ਕਹਿੰਦਾ, ਪਰ ਗਰੰਟੀ ਨਹੀਂ ਆਪਾਂ ਦਿੰਦੇ ਹਜੇ।
ਅੱਸੀ ਪਰਸੈਂਟ ਤਰ੍ਹਾਂ ਸੂਣ ਵਾਲੀ ਨਿਕਲੂਗੀ।
ਅੱਸੀ ਪਰਸੈਂਟ ਸੂਣ ਵਾਲੀ ਆ, ਵੱਡੀ ਵੈੜ ਆ, ਕੋਈ ਛੋਟੀ ਵੈੜ ਨਹੀਂ ਆ।
ਅੱਸੀ ਪਰਸੈਂਟ ਵੀਰ ਹੁਣ ਕਹਿੰਦੇ ਫਿਰ ਵੀ ਗਰੰਟੀ ਦਿੰਦੇ ਆ।
ਵੀਹ ਲੀਟਰ ਵਾਲੀ ਆ।
ਵੀਹ ਲੀਟਰ ਵਾਲੀ ਵੀਰ ਕਹਿੰਦਾ। ਵਾਕਿਆ ਵੀਰ ਜੀ ਗਾਂ ਵੀ ਵੱਡੀ, ਕੱਦ ਕਾਠ ਵੀ ਚੰਗਾ ਵੀਰ ਜੀ। ਵੇਖੋ ਥਣ ਲੇਵਾ ਵੇਖੋ ਗਾਈ ਦਾ।
ਪੈਪ ਲਾਈਨ ਵੇਖੋ, ਪੈਪ ਲਾਈਨ ਵੇਖੋ ਗਾਈ ਤੇ ਲੱਗੀ
ਨਹੀਂ ਵੀਰ ਜੀ, ਚੰਗੀ ਵੈੜ ਜਿੰਨੀ ਹੈਗੀ।
ਵੀਰ ਜੀ, ਕਰਤੂਤ ਵਾਲੀ ਆ ਜਿੰਨੀ ਵੈੜ ਆ।
ਨਹੀਂ ਹੈਗੀ ਵੀਰ ਜੀ, ਚੰਗੀ ਵੈੜ ਜਿੰਨੀ ਹੈਗੀ ਆ।
ਵੇਖੋ, ਇਹ ਨਹੀਂ ਉੱਥੇ ਬਹਿਣ ਦਊਗੀ। ਵੇਖੋ ਵੀਰ ਜੀ, ਆ ਵੇਖੋ, ਬੈਠ ਨਹੀਂ ਵੀਰ ਵੇ, ਭਾਵੇਂ ਪੰਜ ਪੰਜ ਜਣੇ ਲੱਤਾਂ ਨੂੰ ਚੰਬੜਦੇ ਰਹੋ,
ਵੇਖੋ ਵੀਰ ਜੀ, ਵਾਕਿਆ ਦਿਖਾਓ ਵੀਰ ਜੀ। ਵਾਕਿਆ ਵੀਰ ਜੀ ਗੱਲ ਵੀ ਹਾਂ ਵੇਖੋ ਵੀਰ ਜੀ,
ਫਰਿੱਜ
ਵੇਖੋ
ਭਾਵੇਂ ਲੱਤਾਂ ਨੂੰ ਚੰਬੜ ਜਾਓ।
ਪਿੱਛੇ ਦੀ ਬਹਿ ਜਾਓ, ਪਿੱਛੇ।
ਵਾਕਿਆ ਵੀਰ ਜੀ ਫਰੇਜ ਆ, ਠੰਡੀ ਸੀਲ ਆ।
ਇਹੋ ਜਿਹੀ ਨਹੀਂ ਮਿਲਣੀ, ਇੱਥੋਂ ਮਿਲਣੀ ਭੋਮਿਓ ਭੋਮਿਓ, ਇੱਥੋਂ ਮਿਲਣੀਆਂ ਜੇ।
ਫਰਿੱਜ, ਇਹ ਭੋਮਿਓ ਮਿਲਣੀਆਂ ਜੇ ਫਰਿੱਜਾਂ।
ਹੋਰ ਕਦੋਂ ਵਾਕਿਆ ਵੀਰ ਜੀ ਨਹੀਂ ਮਿਲਣੀ ਹੈ।
ਉਹ ਵੱਜਦੀਆਂ ਥਾਪੀਆਂ ਇਹਨਾਂ ਦੇ।
ਗੱਲ ਵੀਰ ਜੀ ਬਹੁਤ ਵਧੀਆ ਵਾ।
ਸੰਡਾਰਾਂ ਨਹੀਂ ਆ, ਠੰਡੀਆਂ ਗਾਈਆਂ ਫਾਰਮ ਦੀਆਂ, ਫਾਰਮ
ਠੰਡੀਆਂ
ਠੰਡੀਆਂ ਠੰਡੀਆਂ
ਦੀਆਂ।
ਵੀਰ ਭੈਣ ਭਰਾ ਖੜੇ ਤੇ ਯਾਦ ਕਰੇ।
ਕਰੂ ਕਰੂ ਵੀਰ ਜੀ, ਚੰਗੀ ਵੱਛੀ ਦਾ ਚੰਗਾ ਮੁੱਲ ਆ ਵੀਰ ਜੀ।
ਚੰਗੀ ਵੱਛੀ ਆ।
ਚੰਗਾ ਮੁੱਲ ਵੀਰ ਜੀ ਪੈਣਾ ਵੱਛੀ ਦਾ
ਹਾਂਜੀ ਹਾਂਜੀ।
ਹੈਗੀ ਵੀਰ ਜੀ ਚੰਗੀ, ਹੈ ਹੀ ਚੰਗੀ, ਜਦੋਂ ਚੰਗੀ ਨੂੰ ਚੰਗੀ ਕਹਿਣਾ ਵੀਰ ਜੀ ਆਪਾਂ।
ਵੀਰ ਜੀ।
ਵੇਖੋ ਵੀਰ ਜੀ, ਕੋਈ ਗੱਲਬਾਤ ਨਹੀਂ, ਵੀਰ ਚਵੇਂ ਬਹਿ ਗਏ ਫਿਰ ਵੀ ਵੇਖੋ ਠੰਡੀ ਸੀਲ ਵੱਛੀ ਆ।
ਫੇਰ ਦੁਬਾਰਾ ਨਹੀਂ ਪੈਂਦੇ, ਇਹ ਨਹੀਂ ਵੀ ਘੜੀ ਘੜੀ
ਏ
ਵੇਖੋ ਵੀਰ ਜੀ ਵੇਖੋ।
ਘੜੀ। ਆ ਵੇਖੋ, ਠੰਡੀ ਸੀਲ, ਲੱਤਾਂ ਨਾਲ
ਆ ਵੇਖੋ, ਚੰਮ ਲੱਤਾਂ ਨਾਲ ਚੰਬੜ ਜਾਓ ਭਾਵੇਂ ਵੀਰ ਜੀ। ਆ ਵੇਖੋ,
ਨਹੀਂ ਠੀਕ ਆ ਵੀਰ ਜੀ, ਠੀਕ ਆ।
ਆਹ ਵੇਖੋ, ਭਾਵੇਂ ਥੱਲੇ
ਵੇਖੋ
ਲੱਤਾਂ ਨਾਲ ਚੰਬੜ
ਵੜ
ਵੀਰ ਜੀ ਕੁਆਲਿਟੀ
ਜਾਓ,
ਜਾਓ, ਥੱਲੇ ਹੀ ਵੜ ਜਾਓ,
ਵੀਰ ਉਹਨਾਂ ਦਿਖਾਤੀ।
ਥੱਲੇ ਨਹੀਂ ਲੰਘ ਜਾਓ ਭਾਵੇਂ
ਭਾਵੇਂ ਥੱਲੇ ਦੀ ਲੰਘ ਜਾਓ।
ਨੱਗੋ ਵੀਰ ਜੀ ਨਾ ਕੇ ਦਿਖਾਓ।
ਲੰਘ ਜਾਓ
ਆਹ ਵੇਖੋ
ਵੇਖੋ
ਨਹੀਂ।
ਵੀਰ ਜੀ,
ਆ ਵੇਖੋ,
ਵਾਕਿਆ ਗੱਲ ਵੀਰ ਜੀ ਹੈ, ਗੱਲ ਆ
ਕੋਈ ਗੱਲ ਹੀ ਨਹੀਂ ਤੇ ਭਾਵੇਂ ਇਧਰੋਂ ਉਧਰ ਚੱਲ ਜਾਓ।
ਹਾਂਜੀ,
ਹੈਗੀ ਗੱਲ ਵੀਰ ਜੀ। ਵਾਕਿਆ ਵੀਰ ਉਹਨਾਂ ਦਿਖਾਤੀ, ਇਹੋ ਜਿਹੀ ਗਾਂ ਕਿਤੇ ਵੀ ਨਹੀਂ ਲੱਭਣੀ ਇੰਡੀਆ 'ਚ ਤੁਹਾਨੂੰ।
ਹਾਂਜੀ ਹਾਂਜੀ।
ਮੈਂ ਨਾ ਵੀਰ ਜੀ ਕਿਤੇ ਨਹੀਂ ਮਿਲਣੀ ਭਾਵੇਂ ਸਿਰਫ
ਆ ਨਾੜਾ ਨੂੜਾ ਵਿਖਾ ਦਿਓ, ਪੈਪ ਲੈਣ।
ਭੋਮਿਓ ਭੋਮਿਓ ਪਿੰਡ ਭੋਮਿਓ ਮੈਨੂੰ ਤੁਹਾਨੂੰ ਗਾਈਂਗੇ।
ਚਵਾ ਇਹੋ ਜਿਹਾ ਲੱਗਾ ਹੋਊਗਾ, ਦੋ ਦੀ ਮੋਟਰ ਹੀ ਚੱਲਦੀ ਹੋਊਗੀ।
ਆ ਨਾੜਾ ਵਿਖਾ, ਆ ਚੱਡੇ ਤੇ ਨਾੜਾ ਵਿਖਾ ਦਿਓ ਇੱਕ ਇੱਧਰ
ਦੱਸ ਵੀਰ ਜੀ ਮਰੇ ਲਓ, ਦੱਸੋ ਵੀਰ ਜੀ।
ਪੈਪ ਲੈਣ ਵਿਖਾ ਦਿਓ,
ਆਣ ਕੇ।
ਵੇਖੋ ਨਾਰਾ,
ਪੈਪ ਲੈਣ
ਆਹ ਵੇਖੋ,
ਵਾਕਿਆ ਵੀਰ ਜੀ ਹੈਗੀ ਪਾਈਪਲਾਈਨ ਹੈਗੀ
ਵੇਖੋ ਵੀਰ ਜੀ,
ਆਹ ਵੇਖੋ।
ਵਾਕਿਆ ਵੀਰ ਜੀ।
ਪੈਪ ਲੈਣ ਵੇਖੋ ਵੀਰ ਜੀ।
ਹਾਂ ਬਹੁਤ ਵਧੀਆ ਵੀਰ ਜੀ।
ਇਹੋ ਜਿਹੀਆਂ ਗਾਵਾਂ ਨੇ ਦੁੱਧ ਦੇਣਾ ਵੀਰ ਜੀ।
ਕਬੂਤਰ ਦਾ ਬੱਚਾ,
ਦੇਣਾ ਦੇਣਾ
ਵੀਰ ਜੀ ਜੇ ਗੱਭਣ ਨਿਕਲ ਆਈ ਤੇ ਅੱਸੀ ਹਜ਼ਾਰ ਦੀ ਗਾਈ ਜੇ।
ਕਬੂਤਰ ਦਾ।
ਹੈਗੀ
ਹੈਗੀ ਵੀਰ ਜੀ, ਅੱਸੀ ਹਜ਼ਾਰ ਦੀ ਪੱਕੀ ਪਰਸੈਂਟ ਹੈਗੀ ਆ।
ਹਾਂਜੀ।
ਇਹ ਵੀਰ ਜੀ ਕੀ ਮੁੱਲ ਕਰਦੇ ਜੋ?
ਵੀਰ ਮੁੱਲ ਬੱਤੀ ਹਜ਼ਾਰ ਰੁਪਈਆ।
ਜਾਇਜ਼ ਕਰੀਏ ਵੀਰ ਜੀ, ਪਹਿਲੀ ਵੀਡੀਓ ਆਪਣੀ।
ਯਾਰ ਪਹਿਲੀ ਵੀਡੀਓ ਵੀਰ ਜੀ ਦੋ ਹਜ਼ਾਰ ਮਾਨਤਾਨ ਕਰ ਦਾਂਗੇ।
ਹਾਂਜੀ
ਤੀਹ ਹਜ਼ਾਰ ਦੀ ਦੇ ਦਾਂਗੇ ਵੀਰ ਜੀ,
ਹਜ਼ਾਰ ਹੋਰ ਛੱਡੋ,
ਦੇ ਦਾਂਗੇ ਵੀਰ ਜੀ ਉਨੱਤੀ ਹਜ਼ਾਰ ਦੀ
ਚਲੋ ਦੇ ਦਾਂਗੇ ਵੀਰ ਜੀ, ਦੇ ਦਾਂਗੇ ਵੀਰ ਜੀ।
ਉਨੱਤੀ ਹਜ਼ਾਰ ਦੀ।
ਦੇ ਦਾਂਗੇ।
ਜਿਹੜਾ ਖਰੂ ਯਾਦ ਕਰੂ ਵੀਰ ਜੀ।
ਜਿਹੜਾ
ਯਾਦ ਕਰੂ ਵੀਰ ਜੀ, ਵਾਕਿਆ ਗੱਲ ਸਹੀ। ਵੀਰ ਹੁਣ ਪਹਿਲੀ ਆਪਣੀ ਵੀਡੀਓ ਪਾਉਣ ਲੱਗੇ, ਅੱਗੇ ਬੜਾ ਮਾਨ ਤਾਨ ਮਿਲਿਆ ਉਹਨੂੰ ਵੀਡੀਓ 'ਚੋਂ, ਤਾਂ ਵੀਰ ਹੁਣ ਚੰਗੇ ਪਸ਼ੂ ਵੇਚੇ ਤੇ ਵੇਚਣ ਵੀ ਡਏ ਆ। ਅੱਗੇ ਵੀਰ ਉਹਨਾਂ ਦਾ ਰਿਕਾਰਡ ਹੈ ਇੱਥੇ।
ਹਾਂਜੀ ਹਾਂਜੀ
ਵੀਰ ਜੀ ਨਿੱਕੇ ਜਿਹੇ ਰੇਟ ਪਏ ਆ।
ਨਹੀਂ ਵੀਰ ਜੀ, ਹੈ ਹੀ ਨਿੱਕੇ ਤੁਹਾਡੇ ਰੇਟ, ਅੱਗੇ ਵੱਡੇ ਹੁੰਦੇ ਨਹੀਂ, ਅੱਗੇ ਪਾਏ
ਹਾਂਜੀ, ਨਿੱਕੇ ਜਿਹੇ ਰੇਟ ਪਏ, ਵਧੀਆ ਗਾਵਾਂ ਨੇ ਹੁੰਦੀਆਂ, ਟੌਪ ਕਲਾਸ ਵੈੜਾਂ।
ਹਾਂਜੀ
ਹੈਗੀਆਂ ਵੀਰ ਜੀ, ਅੱਗੇ ਵੀ ਤੁਹਾਡੀ ਗਰੰਟੀ ਹੁੰਦੀ ਸੀ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ
ਤੇ ਵੀਰ ਜੀ ਅੱਗੇ ਫਿਰ ਦਿਖਾਓ ਦੂਜੀ ਵੈੜ,
ਵੀਰ ਜੀ, ਆ ਵੇਖੋ ਜਰਸੀ ਵੈੜ, ਜਰਸੀ ਵੀਰ ਜੀ, ਇਹ ਵੀ ਫਰਿੱਜ ਜੇ ਆ।
ਜਰਸੀ ਵੈੜ ਵੀਰ ਕਹਿੰਦਾ ਵਾ। ਵੇਖੋ ਵੀਰ ਜੀ।
ਵੇਖੋ ਵੇਖੋ ਵੀਰ ਜੀ ਫਰਿੱਜਾਂ ਆ, ਵੇਖੋ ਵੀਰ ਜੀ, ਆ ਵੇਖੋ
ਹਾਂਜੀ ਵੀਰ ਜੀ, ਇਹ ਵੀ ਚੰਗੀ ਥਾਂ ਲੇਵਾ ਵੇਖੋ ਵੀਰ ਜੀ, ਚੰਗਾ ਲੱਗਾ ਵਾ ਇਹਨੂੰ ਵੀ। ਵੇਖੋ ਕੁਆਲਿਟੀ ਵੇਖੋ
ਕਬੂਤਰ ਦਾ ਬੱਚਾ, ਕਬੂਤਰ ਦਾ।
ਵੇਖੋ ਵੀਰ ਜੀ,
ਵੀਰ ਜੀ, ਇਹ ਵੀ ਵਾਕਿਆ ਗੱਲ ਸਹੀ ਆ।
ਫਰਿੱਜਾਂ।
ਇੱਥੋਂ ਭੋਮਿਓ ਮਿਲਣੀਆਂ ਵਾ।
ਹਾਂਜੀ।
ਇਹ ਭੋਮੇ ਵਾਕਿਆ ਮਿਲਣੀਆਂ ਇਹੋ ਜਿਹੀਆਂ।
ਆ ਭੋਮਿਓ
ਆ ਵੇਖੋ।
ਵੇਖੋ ਤਿੰਨੇ ਵੀਰ ਬੈਠੇ ਜੇ, ਵੇਖੋ ਵੀਰ ਜੀ,
ਵੀਰ ਜੀ, ਲੱਤਾਂ ਨੂੰ ਚੰਬੜ ਜੀ ਇਹ ਲੱਤਾਂ ਨੂੰ
ਹਾਂਜੀ
ਆ ਲੱਤਾਂ ਨੂੰ ਵੇਖੋ ਵੀਰ ਜੀ।
ਚੰਬ ਗਾਈ ਹੱਥ ਨੀ ਲੱਗਣ ਦਿੰਦੀ ਲੱਤਾਂ ਨੂੰ ਵੀ।
ਹੈ ਗੱਲ ਵੀਰ ਜੀ ਸਹੀ ਆ ਗੱਲ।
ਹਾਂਜੀ, ਥੱਲੇ ਦੀ ਇਹਦੇ ਵੀ ਲੰਘ
ਇਹਦੇ ਪਾ ਥੱਲੇ ਦੀ ਲੰਘ ਜਾਓ
ਹਾਂਜੀ
ਜਾਓ ਵੀਰ ਜੀ
ਮਿੰਟ ਮਿੰਟ।
ਇਹ ਵੀ ਵੀਰ ਜੀ ਅੱਗੇ ਵੀ ਨੰਗੇ ਹੈਗੀ, ਗੱਲ ਤੁਹਾਡੀ ਸਹੀ ਆ ਵੀਰ ਜੀ ਗੱਲ।
ਭਾਵੇਂ। ਹਾਂਜੀ, ਵੇਖੋ ਵੈੜ ਦਾ ਵੀਰ ਜੀ
ਮੂੰਹ ਵੇਖੋ,
ਨਹੀਂ ਮੂੰਹ ਵੀਰ ਜੀ ਚੰਗੀ ਆ,
ਮੂੰਹ ਖਾਓ, ਕਬੂਤਰ ਦਾ ਬੱਚਾ
ਜਿੱਦਾਂ ਬ- ਬਨੇਰੇ ਦਾ ਕਬੂਤਰ ਬੈਠਾ ਆ।
ਵੇਖੋ ਬੈਠਾ ਬੈਠਾ ਵੀਰ ਜੀ, ਬੈਠਾ ਬੈਠਾ।
ਉਹ ਤਰ੍ਹਾਂ ਦੀ ਵੀਰ ਜੀ।
ਖੋਲੋ ਵੀਰ ਜੀ।
ਇਹਦਾ ਵੀਰ ਜੀ ਬੱਚਾ ਮਰ ਗਿਆ, ਮਹੀਨੇ ਡੇਢ ਦੀ ਸੂਈ।
ਅੱਛਾ, ਮਹੀਨੇ ਡੇਢ ਦੀ ਸੂਈ ਵੀਰ ਜੀ, ਬੱਚਾ ਮਰ ਗਿਆ ਜੋ।
ਮਹੀਨੇ ਡੇਢ ਦੀ ਸੂਈ ਜੇ
ਗਾਂ ਦਾ ਥਣ ਲੇਵਾ ਵੀਰ ਜੀ ਵੇਖ ਲਓ, ਕੁਆਲਿਟੀ ਦਾ ਵੇਖੋ, ਲੱਗੋ ਕੱਲਾ ਕੱਲਾ ਥਣ ਲੱਗਾ ਵੀਰ ਜੀ, ਵੇਖੋ।
ਵੀਰ ਜੀ, ਘੜ ਘੜ ਕੇ ਥਣ ਲੱਗੇ ਵੈੜ ਨੂੰ ਵੀਰ ਜੀ, ਪਸਮ ਕੇ ਤੇ ਕਿੱਲੇ ਹੀ ਕੱਢ ਦਿੰਦੀ ਆ।
ਹੈਗਾ ਹੈਗਾ ਵੀਰ ਜੀ, ਲੱਗਾ ਲੱਗਾ ਵਾ। ਹੈ ਵੀਰ ਜੀ ਵਾਕਿਆ ਪਸਮ ਦੇ।
ਹਾਂਜੀ,
ਵੀਰ ਜੀ ਟਾਈਮ ਹੋਇਆ ਇਸ ਵੇਲੇ ਸਾਢੇ ਚਾਰ ਦਾ।
ਸਾਢੇ ਚਾਰ ਵਜੇ ਵੀਰ ਜੀ।
ਸਾਡੇ ਵੀਰ ਜੀ ਵੇਖੋ ਗਾਈ ਬਣੀ, ਵਾਕਿਆ ਹੈ ਗੱਲ ਗਾਈ ਬਣੀ ਸਾਡੇ।
ਵੇਖੋ ਵੀਰ ਜੀ ਇੱਧਰ ਵੇਖੋ, ਭਾਵੇਂ ਥੱਲੇ ਲੰਘ ਜਾਓ।
ਵੇਖੋ ਵੀਰ ਜੀ, ਤਿੰਨੇ ਵੀਰ ਬਹਿ ਗਏ ਹੁਣ ਵੀ।
ਆ ਵੇਖ ਲਓ ਵੀਰ ਜੀ, ਭਾਵੇਂ ਥੱਲੇ ਦੀ ਲੰਘ ਜੀਏ।
ਇਹ ਵਾਕਿਆ ਵੀਰ ਜੀ ਭੋਮੇ ਤੋਂ ਮਿਲਨੇ ਇਹੋ ਜਿਹੇ ਪਸ਼ੂ,
ਇੱਥੋਂ ਭੋਮਿਓ ਵੀਰ ਜੀ ਮਿਲਣਗੀਆਂ, ਭੋਮਿਓ ਇਹੋ ਜੀਆਂ।
ਹਾਂਜੀ।
ਹੋਰ ਕਿਤੋਂ ਨਹੀਂ ਮਿਲਨੇ।
ਫਰਿੱਜਾਂ ਮਿਲਦੀਆਂ ਇੱਥੋਂ ਹੀ।
ਆਹ ਡੰਗ ਵੀਰ ਜੀ ਥਾਪੀ ਵੱਜਦੀ ਆ ਡੰਗਰਾਂ ਜਿਹੜੇ ਠੰਡੇ ਹੁੰਦੇ ਆ ਮਿੱਠੀਆਂ।
ਵੱਜਦੀ ਵੱਜਦੀ ਵੀਰ ਜੀ ਵੱਜਦੀ ਹੈ, ਤੁਹਾਡੀ ਗੱਲ ਵੀ ਸਹੀ ਵੀਰ ਜੀ। ਵੇਖੋ
ਭਾਵੇਂ ਵੀਰ ਜੀ ਨਿਆਣਾ ਥੱਲੇ ਬਹਿ ਕੇ ਚੁੰਦਾ ਰਹੇ ਤਾਂ ਵੀ ਨਾ ਗਾਵਾਂ ਲੱਤ ਮਾਰਨਗੀਆਂ।
ਹੈ ਗੱਲ ਵੀਰ ਜੀ, ਤੁਹਾਡੀ ਗੱਲ ਵੀ ਸਹੀ ਵੀਰ ਜੀ।
ਆਹ ਵੇਖੋ, ਪਰਨਾ ਐਵੇਂ ਨਹੀਂ ਘੁੰਮਦਾ,
ਵੇਖੋ ਵੇਖੋ ਵੀਰ ਜੀ ਘੁੰਮਦਾ ਵੀਰ ਜੀ, ਗੱਲ ਸਹੀ ਆ।
ਐਵੇਂ ਨੀ ਪਰਨੇ ਘੁਮਾਏ। ਹਾਂਜੀ, ਚੰਗੇ ਡੰਗਰ ਤੇ ਥਾਪੀ ਵੱਜਦੀ, ਸਿਫਤ ਵੀ ਚੰਗੇ ਦੀ ਹੋਣੀ ਜੇ।
ਚੰਗਾ। ਹਾਂਜੀ ਵੀਰ ਜੀ, ਮੁੱਲ ਵੀ ਫਿਰ ਵੀ ਚੰਗਾ ਮੰਗਿਆ।
ਫਰਿੱਜਾਂ ਏ।
ਹਾਂਜੀ
ਸ਼ੁ- ਸ਼ੁਕਰਖਾਨਾ ਨਹੀਂ ਬੰਨਿਆ ਹੈਗਾ ਵੀ ਸ਼ੁਕਰਖਾਨਾ।
ਹਾਂਜੀ ਬੰਨਿਆ ਨਹੀਂ ਵੀਰ ਜੀ, ਕੀ ਮੁੱਲ ਹੈ ਇਹਦਾ?
ਹਾਂਜੀ
ਵੀਰ ਜੀ ਦੁੱਧ ਦੇ ਥੱਲੇ ਨੌਂ ਕਿਲੋ ਜੇ
ਹਾਂਜੀ,
ਹਾਂਜੀ
ਤੇ ਮੁ- ਵੀਰ ਜੀ ਜਰਸੀ ਚ ਆਉਂਦੀ ਜੇ ਪਿਓਰ,
ਪਿਓਰ ਜਰਸੀ
ਜਰਸੀ ਚ ਪਿਓਰ ਚ ਆਉਂਦੀ ਆ।
ਹਾਂਜੀ।
ਤੇ ਸੀਸ ਲੱਗ ਬੜੀ ਜੇ, ਜਿਹੜਾ ਖੜੂ ਯਾਦ ਕਰੂ ਦੁੱਧ ਤਕੜਾ ਜੀ।
ਨਹੀਂ ਵੀਰ ਜੀ, ਇਹ ਤਾਂ ਵੇਖ ਹੀ ਲਈ ਬੰਦੇ, ਸਾਰੇ ਤਿੰਨ ਬੰਦੇ ਬੈਠੇ, ਹੋਰ ਇੱਥੋਂ ਥੱਲੇ ਕੌਣ ਬਹਿ ਜੂ ਵੀਰ ਜੀ?
ਵੀਰ ਜੀ, ਚਵਾ ਇਹਦਾ ਵੀ ਬੜਾ
ਫੇਰ ਬਹਿ ਫੇਰ ਬਹਿ ਕੇ ਵੇਖੋ ਫੇਰ।
ਨਹੀਂ ਨਹੀਂ ਵੀਰ ਜੀ, ਉਹ ਚਲੋ ਵੀਰ ਤੇ ਕਹਿੰਦਾ ਹੋਰ ਬਹਿ ਕੇ ਵੇਖ ਲਓ, ਵੇਖ ਲਓ ਵੀਰ ਜੀ, ਉਹਨਾਂ ਦੀ ਗੱਲ
ਤੀਹ ਹਜ਼ਾਰ ਦੀ।
ਦੇਖੋ, ਆ ਵੇਖੋ, ਨਹੀਂ ਤੇ ਡੰਗਰ ਡਰ ਜਾਂਦਾ ਵੀਰ ਜੀ
ਵਾਕਿਆ ਤਸੱਲੀ ਕਿਹੜਾ ਕਰਾ ਸਕਦਾ। ਵੇਖੋ ਵੀਰ ਜੀ,
ਚੱਲ
ਇੰਨੀਆਂ ਬੈਠਿਆਂ।
ਨਹੀਂ ਡਰ ਜਾਂਦਾ, ਡਰ ਜਾਂਦਾ। ਵੇਖੋ ਵੀਰ ਜੀ, ਇਹੋ ਜਿਹੇ ਡੰਗਰ
ਹਾਂਜੀ, ਆ ਵੇਖੋ ਵੀਰ ਜੀ, ਚੱਡਾ ਵਿਖਾਓ, ਖਲੋਇਓ ਇੱਧਰ ਵੇਖੋ, ਵਿਖਾਓ ਚੱਡਾ ਕਰੇ, ਲੱਤ ਨਹੀਂ ਲੈਂਦੀ ਤੇ
ਇਹ ਲਾ- ਲਾਤੀ ਦੀ ਚੁੱਕਦੀ ਤੇ
ਉਹ ਕੋਈ ਗੱਲ ਨਹੀਂ, ਡਰਦੀ ਵੀਰ
ਵੇਖੋ
ਆ ਵੇਖੋ,
ਜੀ।
ਵੇਖੋ ਵੀਰ ਜੀ,
ਹਾਂ ਨਹੀਂ ਨਹੀਂ, ਚੰਗੀ ਚੰਗੀ ਵੀਰ ਜੀ,
ਨਾੜਾ ਵਿਖਾ ਦਿਓ ਇਧਰੋਂ।
ਵਿਖਾਓ ਵੀਰ ਜੀ, ਵੇਖੋ।
ਬਹੁਤ ਵਧੀਆ ਵੀਰ ਜੀ। ਵੇਖੋ ਥਣ ਦੀ ਕੁਆਲਿਟੀ ਵੀ ਬੜੀ ਵਧੀਆ ਲੱਗੀ ਆ
ਜਾਂ ਪੰਜ ਛੇ ਜਾਣੇ ਇਕੱਠੇ
ਮੈਂ ਨਾ ਵੀਰ ਜੀ
ਤੇ ਗਾਂ ਵੀ ਚੰਗੀ ਆ।
ਪੰਜ ਛੇ ਜਾਣੇ ਇਕੱਠੇ ਹੁੰਦਾ ਡੰਗਰ ਡਰ
ਅਜੇ ਵੀਰ ਜੀ
ਹਾਂ
ਜਾਂਦਾ ਆ।
ਕੋਈ
ਡਰ ਜਾਂਦਾ, ਡਰ ਜਾਂਦਾ।
ਆਹੋ ਆ
ਟਾਈਮ ਨਹੀਂ ਲੱਗਾ, ਪਾਟਨੇ ਆਏ ਨੀਆਂ ਗਈਆਂ ਜੇ ਟਾਈਮ ਲਾਇਆ ਹੋਵੇ ਡੰਗਰ ਨੂੰ ਤੇ।
ਨਹੀਂ ਵੀਰ ਜੀ, ਤੁਹਾਨੂੰ ਟਾਈਮ ਅੱਗੇ ਵੀ ਦੱਸਿਆ, ਟਾਈਮ ਕੋਈ ਨਹੀਂ ਹੋਇਆ, ਫਿਰ ਵੀ ਵੀਰ ਵੇਖੋ ਗਾਈਆਂ ਬਣੀਆਂ ਵਾ।
ਹਾਂਜੀ ਵੀਰ ਜੀ,
ਆਹ ਵੇਖ, ਏਦਾਂ ਥਣ ਵੇਖੋ ਲੱਗਾ ਇਹਦਾ।
ਤਾਂ ਫਿਰ ਵੀ ਉਹ ਵੀਰ ਜੀ, ਉਹਦਾ ਰੇਟ ਦੱਸਿਓ ਮਾੜਾ ਵੀਰ ਜੀ।
ਵੀਰ ਜੀ, ਸੂਈ ਨੂੰ ਇੱਕ ਮਹੀਨਾ ਤੇ ਪੰਜ ਦਿਨ ਹੋਏ ਜੇ।
ਪੰਜ ਦਿਨ।
ਇੱਕ ਮਹੀਨਾ ਤੇ ਪੰਜ ਦਿਨ ਹੋਏ ਆ,
ਜਵਾਕ ਮਰ ਗਿਆ ਜੇ,
ਹਾਂਜੀ ਹਾਂਜੀ
ਜਵਾਕ ਮਰ ਗਿਆ ਵਾ,
ਸੌ ਪਰਸੈਂਟ ਗਰੰਟੀ ਹੋਊਗੀ,
ਹਾਂਜੀ
ਸੌ ਪਰਸੈਂਟ ਗਰੰਟੀ ਵੀਰ ਕਹਿੰਦਾ ਹੋਊਗਾ।
ਲੰਮਾ ਸੂਆ ਦੁੱਧ ਹੋਊਗੀ।
ਦੁੱਧ
ਤੇ ਮੁੱਲ ਵਿੱਚ ਤੀਹ ਹਜ਼ਾਰ ਜੇ।
ਠੀਕ ਹੈ ਵੀਰ ਜੀ, ਮੁੱਲ ਕਰੋ ਮਾਨਤਾਨ ਵੀਰ ਜੀ।
ਤੀਹ ਹਜ਼ਾਰ ਮੁੱਲ ਵੀਰ ਜੀ, ਤੀਹ ਦੀ ਦੇ ਦਾਂਗੇ।
ਨਹੀਂ ਵੀਰ ਜੀ, ਹੋਰ ਕਰੋ,
ਤੁਸੀਂ ਦੱਸ ਦਿਓ ਵੀਰ ਜੀ, ਤੁਹਾਡਾ ਮਨ ਕਰ ਦਿੰਦੇ ਆ।
ਮੈਂ ਕਹਿੰਦਾ ਹੋਰ ਕਰੋ, ਮੈਂ ਤਾਂ ਕਹਿੰਦਾ ਵੱਧ ਵੱਧ ਕਰੋ ਸਗੋਂ।
ਤੁਹਾਡੇ ਕੋਲ ਪਹਿਲੀ ਵਾਰੀ ਵੀਡੀਓ ਬਣਾਉਂਦੇ,
ਪਹਿਲੀ
ਦੇ ਦਾਂਗੇ
ਤੁਸੀਂ
ਵਾਰ ਤੁਸੀਂ ਆਏ,
ਅਠਾਈ ਦੀ,
ਦੱਸ ਦਿਓ, ਆਪ ਹੀ ਦੱਸ ਦਿਓ ਤੁਸੀਂ।
ਪਹਿਲੀ ਵਾਰ ਆਏ ਤੁਸੀਂ, ਚਲੋ ਦੇ ਦਾਂਗੇ, ਤੁਸੀਂ ਦੱਸ ਦਿਓ।
ਪਹਿਲੀ ਵਾਰੀ ਆ
ਹਜ਼ਾਰ ਹੋਰ ਛੱਡ ਦਿਓ,
ਅਠਾਈ ਹਜ਼ਾਰ ਦੀ ਵੀਰ ਜੀ ਦੇ ਦਾਂਗੇ,
ਅਠਾਈ ਦੀ ਦੇ
ਅਠਾਈ ਦੀ ਦੇ ਦਾਂਗੇ।
ਅਠਾਈ ਹਜ਼ਾਰ ਦੀ।
ਅਠਾਈ ਹਜ਼ਾਰ ਦੀ ਵੀਰ ਕਹਿੰਦਾ ਦੇ ਦੂਗਾ। ਚੰਗੀਆਂ ਵੀਰ ਜੀ ਦੋਵੇਂ ਵਹਿੜਾਂ ਬਹੁਤ ਵਧੀਆ, ਠੰਡੀਆਂ ਸੀਲ ਆ। ਵੀਰ ਉਹਨਾਂ ਵਾਕਿਆ ਗੱਲ ਕੀਤੀ ਆ, ਭੋਮੇ ਤੇ ਜਿਹੜੀ ਗਾਈ ਮਿਲ ਜਾਣੀ, ਹੋਰ ਕਿਤੇ ਨਹੀਂ ਮਿਲਣੀ। ਠੰਡੀਆਂ ਸੀਲ ਹੈਗੀਆਂ ਵਾ,
ਬਾਕੀ ਵੀਰ ਜੀ
ਫਰਿੱਜਾਂ ਫਰਿੱਜਾਂ
ਫਰਿੱਜਾਂ ਹੈਗੀਆਂ ਵਾ।
ਮਾਨਤਾਨ ਕਰਾਂਗੇ ਪੂਰਾ, ਜਦੋਂ ਕੋਈ ਲੈਣ ਆਊਗਾ ਭੈਣ ਭਰਾ ਦਾ
ਹਾਂਜੀ
ਆਹ ਵੇਖੋ
ਵੀਰ
ਨਾਲੇ
ਚੱਡ
ਮਾਨਤਾਨ ਕਰਾਂਗੇ।
ਜੀ,
ਕਿੱਥੇ ਡਈ ਲਾਉਣ।
ਹੈ ਵੀਰ ਜੀ, ਹੈਗੀ ਹੈਗੀ ਗੱਲ ਇੱਕ
ਵੀਰ ਜੀ, ਇੱਕ ਵਾਰੀ ਇੱਕ ਵਾਰੀ ਵੀਰ ਭੈਣ ਭਰਾ ਫੋਨ ਕਰਨ, ਦੇ ਕੇ
ਆ ਵੇਖੋ,
ਆਹ ਵੇਖੋ,
ਤੋਰਾਂਗੇ। ਵੇਖੋ ਗਾਂ ਵੀ ਜੀ,
ਹੈ ਵੀਰ
ਵੇਖੋ ਵੇਖੋ,
ਵੇਖੋ।
ਜੀ, ਠੰਡੀਆਂ ਸੀਲ ਆ, ਮੰਨ ਗਿਆ ਵੀਰ ਜੀ ਤੁਹਾਡੀ।
ਵੀਹਾਂ ਕਿਲੋਆਂ ਵਾਲੀ ਵਹਿੜ ਆ, ਵੀਹਾਂ ਕਿਲੋਆਂ ਵਾਲੀ।
ਹੈਗੀ ਹੈਗੀ ਵੀਰ ਜੀ ਗੱਲ।
ਬੋਦੀ ਬਾਦੀ ਵੇਖੋ ਅੱਛੀ
ਹਾਂਜੀ ਵੀਰ ਜੀ, ਇਹਨਾਂ ਚੀਜ਼ਾਂ ਦੇ ਮੁੱਲ ਪੈਣੇ ਆ।
ਹਾਂ, ਫਾਰਮ ਫਾਰਮ ਦੀਆਂ ਗਾਈਆਂ, ਫਾਰਮ ਦੀਆਂ
ਨਾਲ ਵੱਧ ਤੋਂ ਵੱਧ ਵੀਡੀਓ ਵੇਖੋ ਨਾ, ਲਾਈਕ ਕਰੋ।
ਹਾਂ, ਲੈ ਕਰੋ ਤੇ ਸ਼ੇਅਰ ਕਰੋ ਤੇ
ਘਰ ਪਾਉਣ ਵਾਲੀਆਂ।
ਹਾਂਜੀ ਹਾਂਜੀ ਹਾਂਜੀ
ਕਮੈਂਟ ਕਰੋ।
ਹਾਂਜੀ ਵੀਰ ਜੀ, ਵੀਰ ਭੈਣ ਭਰਾ ਫੋਨ ਲਾਵੇ, ਦੇ ਕੇ ਤੋਰਾਂਗੇ।
ਹਾਂਜੀ ਵੱਧ ਤੋਂ ਵੱਧ ਜਿਹੜਾ ਤੁਹਾਡਾ ਚੈਨਲ ਚੱਲੇ ਕਿ ਨਹੀਂ।
ਠੀਕ ਹੈ ਤੁਹਾਡਾ।
ਗਾਂ ਦੇ ਹਿਸਾਬ ਤੇ ਮੁੱਲ ਲਾਵੇ ਵੀਰ ਜੀ, ਨਸਲ ਜਾਤ ਦੇ।
ਨਹੀਂ ਵੀਰ ਜੀ, ਪਤਾ ਕੀ ਆ, ਤੁਸੀਂ ਜਿਹੜੀ ਚੀਜ਼ ਦਿਖਾਤੀ ਨਾ, ਇਹ ਕੋਈ ਨਹੀਂ ਦਿਖਾ ਸਕਦਾ ਇਹੋ ਜਿਹੀ ਚੀਜ਼।
ਹਾਂਜੀ
ਵੀਰ ਜੀ,
ਥੱਲਿਓਂ ਦੀ ਲੰਘ ਕੇ ਦਿਖਾਤਾ, ਗਾਈ ਦਿਖਾਤੀ, ਇਹੋ ਜਿਹੀ ਚੀਜ਼ ਕੋਈ ਦਿਖਾਉਂਦਾ ਨਹੀਂ ਆ।
ਵੀਰ ਜੀ, ਕੋਈ ਨਾ ਦਿਖਾਊਗਾ ਇਹ ਵੀਡੀਓ ਦੇ ਥੱਲਿਆਂ ਦੀ ਲੰਘ ਕੇ।
ਇੱਕ ਗੱਲ ਹੋਰ ਹੈ ਵੀਰ ਜੀ, ਕਈ ਵੀਰ ਇਸ ਤਰ੍ਹਾਂ ਕਰਦੇ ਆ, ਰੇਟ ਜੇ ਰੇਟ ਨਿੱਕਾ ਪਾ ਦਿੰਦੇ, ਦੁੱਧ ਵੀ ਜੀ ਵੱਧ ਦੱਸ ਦਿੰਦੇ ਆ।
ਹਾਂਜੀ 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 ਵੀਰ ਜੀ,
ਆਪਣਾ ਵੀਰ ਜੀ ਇਹ ਕੰਮ ਨਹੀਂ ਆ।
ਦੁੱਧ ਜਿਹੜਾ
ਹਾਂਜੀ ਹਾਂਜੀ ਵੀਰ ਜੀ,
ਜੋ ਹੈਗਾ ਵੀਰ ਜੀ, ਜੋ ਹੈਗਾ ਸੱਚ ਦੱਸਣਾ ਵਾ।
ਹੈਗਾ ਉਹ।
ਸੱਚ ਵੀਰ ਜੀ, ਸੱਚ ਦਾ ਮੁੱਲ ਪੈਣਾ ਜੋ ਤੁਹਾਡਾ।
ਜੋ ਵੀਡੀਓ 'ਚ ਬੋਲਾਂ ਬੋਲਾਂਗੇ ਉਹ ਕੁਝ ਹੀ ਹੋਊਗਾ,
ਉਹ ਕੁਝ ਹੋਊਗਾ
ਹਾਂਜੀ
ਉਹ ਕੁਝ ਹੋਊ।
ਚਲੋ
ਜੋ ਵੀਡੀਓ ਕਹਿਤਾ।
ਹਾਂ।
ਚਲੋ ਵੀਡੀਓ ਐਡਰੈਸ ਦੱਸ ਦਿਓ ਆਪਣਾ ਤੇ ਨੰਬਰ ਦੱਸ ਦਿਓ।
ਐਡਰੈਸ ਵੀਰ ਜੀ ਪਿੰਡ ਭੋਮਾ।
ਪਿੰਡ ਭੋਮਾ।
ਹਾਂਜੀ।
ਵੀਰ ਜੀ, ਪਿੰਡ ਭੋਮਾ ਜੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਹਾਂਜੀ ਵੀਰ ਜੀ,
ਫੋਨ ਨੰਬਰ ਅਠਾਨਵੇਂ ਸੱਤ ਚੁਰਾਸੀ ਜ਼ੀਰੋ ਦਸ ਉਣੰਜਾ।
ਹਾਂਜੀ ਵੀਰ ਜੀ, ਸੱਸ ਹਾਂ ਵੀਰ ਜੀ, ਜਿਹੜਾ ਆਊਗਾ ਕੋਈ ਵੀਰ ਕਹਿੰਦਾ ਹੋਰ ਮਾਨਤਾਨ ਕਰਾਂਗੇ, ਚਵਾ ਕੇ
ਬਾਕੀ ਵੀਰ ਜੀ ਪੂਰਾ ਮਾਨਤਾਨ ਕਰਾਂਗੇ, ਵੀਰ ਭਰਾ ਕੋਈ ਆਊਗਾ
ਹਾਂਜੀ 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 ਤਸੱਲੀ
ਤਸੱਲੀ ਕਰਕੇ ਆਪਣੇ
ਤਸੱਲੀ ਕਰਕੇ ਵੀਰ ਜੀ
ਕਰਕੇ
ਤਸੱਲੀ ਕਰਕੇ,
ਖੜੇ
ਪੂਰੀ,
ਖੜੇ।
ਆਪਣੀ ਤਸੱਲੀ ਕਰਕੇ।
ਹਾਂ ਤਸੱਲੀ ਕਰਕੇ ਲੈ ਕੇ ਜਾਓ। ਵੀਰ ਉਹਨਾਂ ਦੀ ਗਰੰਟੀ ਹੋਊ ਥਣਾਂ ਦੀ,
ਦੋ ਡੰਗ ਚੋ ਕੇ ਤਸੱਲੀ ਕਰਕੇ ਖੜੀ ਕੋਈ।
ਬਸ ਬਸ।
ਕੋਈ ਵੀ ਡੰਗਰ ਦੀ ਗਰੰਟੀ ਹੋਊ ਵੀਰ ਉਹਨਾਂ ਦੀ।
ਫੁੱਲ ਫੁੱਲ
ਹਾਂਜੀ ਹਾਂਜੀ ਲਾਂਭਿਆਂ
ਫੋਨ ਲਾਵੇ
ਵੀਰ ਜੀ ਗਰੰਟੀ।
ਵਾਲਾ ਡੰਗਰ ਨਾ ਮਿਲੂ।
ਵੀਰ ਭੈਣ ਭਰਾ, ਇੱਕ ਵਾਰੀ ਫੋਨ ਲਾਵੇ, ਦੂਰੋਂ ਨੇੜੇ ਜਿੱਥੋਂ ਵੀਰ ਨੇ ਫੋਨ ਲਾਉਣਾ, ਫੋਨ ਲਾਵੇ, ਦੇ ਕੇ ਤੋਰਾਂਗੇ।
ਹਾਂਜੀ ਹਾਂਜੀ
ਨਹੀਂ ਵੀਰ ਜੀ, ਤੁਹਾਡਾ ਰੇਟ ਵੀ ਜਾਇਜ਼ ਤੇ ਡੰਗਰ ਵੀ ਤੁਹਾਡਾ ਬਿਲਕੁਲ ਵਧੀਆ ਠੰਡਾ ਸੀਲ ਨਿਕਲਿਆ ਵਾ।
ਵਧੀਆ ਕੁਆਲਿਟੀ ਦੀਆਂ ਵੈੜਾਂ ਲਿਆਈ ਦੀਆਂ ਵੀਰ ਜੀ।
ਵੀਰ ਜੀ, ਇੰਨੇ ਰੇਟ ਆ ਡੰਗਰ ਨਹੀਂ ਮਿਲਣਾ ਕਿਤੋਂ ਵੀ।
ਨਹੀਂ ਮਿਲਣਾ ਵੀਰ ਜੀ, ਮਿਲਣਾ ਨਾਲੇ ਠੰਡਾ ਵੀ ਨਹੀਂ ਮਿਲਣਾ ਇੰਨਾ ਸੀਲ।
ਹਾਂਜੀ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।